ਨਾ ਕਰੀ ਰੱਖੀ ਰੱਬ ਦਾ, ਮਾਂ ਪੁੱਤ ਤੇਰਾ ਮਿਹਨਤਾਂ ਤੇ ਲੱਗ ਗਿਆ, ਬਸ ਸ਼ੁਕਰਾਨਾ ਕਰੀ ਰੱਖੀ ਰੱਬ ਦਾ। ਦੇਖੀ ਥੋੜੇ ਸਾਲਾਂ ਵਿੱਚ ਥਾਰ ਆਪਣੀ ਵੀ ਦਊ ਪਿੰਡ ਗੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਹੋ ਦੇਖੀ ਵੱਡੀ ਸਾਰੀ ਕੋਠੀ ਮੈਂ ਕਿੱਲੇ 'ਚ ਪਾਉਣੀ ਆ, ਬੇਬੇ ਬਾਪੂ ਤੁਹਾਨੂੰ ਐਸ਼ ਮੈਂ ਕਰਾਉਣੀ ਆ, ਬੇਬੇ ਬਾਪੂ ਤੁਹਾਨੂੰ ਐਸ਼ ਮੈਂ ਕਰਾਉਣੀ ਆ। ਜਿਹੜੇ ਕਰਦੇ ਨੇ ਜਹਿਲਸੀ ਨਾਲ ਆਪਣੇ, ਕਰਦੇ ਨੇ ਜਹਿਲਸੀ ਨਾਲ ਆਪਣੇ, ਉਹਨਾਂ ਦੇ ਵੀ ਕਰਨੇ ਨਿਬੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਹੁਣ ਮੰਨਦਾ ਨੀ ਪੁੱਤ ਮੈਂ ਤੇਰਾ ਹਾਰ ਨੀ, ਬਣ ਕੇ ਹੀ ਰਹਿਣਾ ਹੁਣ ਮੈਂ ਸਟਾਰ ਨੀ, ਬਣ ਕੇ ਹੀ ਰਹਿਣਾ ਹੁਣ ਮੈਂ ਸਟਾਰ ਨੀ। ਬਸ ਅਰਦਾਸਾਂ ਕਰੀ ਰੱਖੀ ਰੱਬ ਨੂੰ ਤੂੰ, ਅਰਦਾਸਾਂ ਕਰੀ ਰੱਖੀ ਰੱਬ ਨੂੰ ਤੂੰ, ਨਾ ਢਾਈਂ ਕਦੇ ਢੇਰੀ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਜਿਹੜੇ ਕਰਦੇ ਨੇ ਗੱਲਾਂ ਦੇਖ ਸਿਰ ਚੜ੍ਹਨੀ, ਦੇਖੀ ਉਹਨਾਂ ਦੇ ਦਿਲਾਂ ਦੇ ਉੱਤੇ ਸੱਟ ਵੱਜਣੀ। ਜਦੋਂ ਲਿਆ ਕੇ ਇੱਕ ਬੁਲਟ ਮੈਂ ਢਾਈ ਲੱਖ ਦੀ, ਘਰ ਦੇ ਵਿਹੜੇ ਦੇ ਵਿੱਚ ਲਿਆ ਕੇ ਠੱਲਣੀ। ਬਸ ਕਦੇ ਹੋਈ ਨਾ ਨਿਰਾਸ਼ ਤੂੰ, ਬਸ ਕਦੇ ਹੋਈ ਨਾ ਨਿਰਾਸ਼ ਤੂੰ, ਰੱਖੀ ਰੱਖ ਤੂੰ ਦਲੇਰੀ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਜਿਉਂ ਜਿਉਂ ਘੜੀ ਵਿੱਚ ਦੇਖ ਸਮਾਂ ਵੱਧਦਾ, ਮੈਨੂੰ ਲੱਗਦਾ ਤਰੱਕੀ ਹੁਣ ਨੇੜੇ ਅੰਮੀਏ। ਧੰਨਵਾਦ।